ਹੈਲੋ ਦੋਸਤੋ, ਕੀ ਹਾਲ ਚਾਲ ਹੈ ਤੁਹਾਡੇ? ਹੋਰ ਸਾਰੇ ਠੀਕ ਠਾਕ ਹੋ ਜੀ? ਵਧੀਆ। Avneet Vlog channel ਵਿੱਚ ਤੁਹਾਡਾ ਸਵਾਗਤ ਹੈ ਜੀ ਬਹੁਤ ਬਹੁਤ। ਪਰਮਾਤਮਾ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਤੇ ਅੱਜ ਹੈਗਾ ਜੀ ਮੇਰੇ ਬੇਟੇ ਦਾ ਹੈਪੀ ਬਰਥਡੇ। ਤੇ ਬੱਚਿਆਂ ਦੀ ਮੰਮੀ ਕਰੀ ਜਾਂਦੀ ਕੰਮ, ਤੁਹਾਨੂੰ ਮੈਂ ਦਿਖਾ ਦਿੰਦਾ ਜੀ। ਆਹ ਦੇਖ ਲਓ, ਕੀ ਕਰੀ ਜਾਂਦੇ ਹੋ?
ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਮੈਂ ਤਾਂ ਹੁਣ ਪਹਿਲਾਂ ਬਣਾਈ ਚਾਹ, ਚਾਹ ਬਣਾ ਕੇ ਉਸ ਤੋਂ ਬਣਾਈ ਰੋਟੀ, ਤੇ ਰੋਟੀ ਬਣਾ ਕੇ ਹੁਣ ਆਪਾਂ ਕਿਚਨ ਦੀ ਕਰੀ ਜਾਂਦੇ ਹਾਂ ਸਫਾਈ। ਤੇ ਅੱਜ ਹੈਗਾ ਬੇਟੇ ਦਾ ਜਨਮ ਦਿਨ ਤੇ ਸਾਰੇ ਜਣੇ ਦੁਆ ਕਰਿਓ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਉਹਦੀ ਲੰਮੀ ਸਾਰੀ ਉਮਰ ਹੋਵੇ ਤੇ ਹਰੇਕ ਪਾਸੇ ਉਹਨੂੰ ਖੁਸ਼ੀਆਂ ਮਿਲਣ। ਤੇ ਵਲੌਗ ਦੇ ਨਾਲ ਐਂਡ ਤੱਕ ਬਣੇ ਰਹੋ।
ਐਂਡ ਤੱਕ ਬਣੇ ਰਹੋ ਵਲੌਗ ਤੱਕ ਹੀ, ਵਲੌਗ ਦੇ ਨਾਲ, ਸੌਰੀ।
ਹਾਂਜੀ, ਇੱਧਰ ਹੁਣ ਅਵਨੀਤ ਨੇ ਚਾਹ ਚੂਹ ਪੀ ਲਈ ਤੇ ਚਾਹ ਚੂਹ ਪੀ ਕੇ ਤੇ ਹੁਣ ਸਾਈਕਲ ਦੇ ਵਿੱਚ ਭਰੀ ਜਾਂਦਾ ਹਵਾ, ਕਿਉਂਕਿ ਪੀਣ ਸੱਟ ਕੇ ਆਉਣਾ ਹੈਗਾ। ਸਾਡੇ ਆਟਾ ਹੋਇਆ ਪਿਆ ਖਤਮ ਤੇ ਹੁਣ ਇਹਦੇ ਡੈਡੀ ਸੱਟ ਕੇ ਆਉਣਗੇ ਪੀਣ।
ਆਟਾ ਹੀ ਲਿਆ।
ਇੱਧਰ ਚਾਹ ਗਰਮ ਕਰੀ ਜਾਂਦੇ ਆ, ਮੈਂ ਬਣਾਈ ਜਾਂਦੀ ਆ ਵਲੌਗ। ਠੀਕ ਆ, ਹੈਲਪ ਕਰਨੀ ਚਾਹੀਦੀ ਹੈ ਬਈ ਹਸਬੈਂਡ ਨੂੰ ਵੀ।
ਹਾਂ, ਮੈਂ ਪੂਰੀ ਕਰਦਾ ਹੈਲਪ, ਨਹੀਂ ਕਰਦਾ।
ਸਹੀ ਗੱਲ।
ਹੁਣ ਮੈਂ ਤੁਹਾਨੂੰ ਆਟਾ ਲਿਆ ਕੇ ਦਊਂਗਾ।
ਇਹਨਾਂ ਦੇ ਨਾ ਤੜਕੇ ਗੁੱਟ ਤੇ ਸੱਟ ਜੀ ਲੱਗ ਗਈ ਸੀ ਥੋੜੀ ਜੀ, ਪੀੜ ਜੀ ਹੁੰਦੀ ਹੈਗੀ ਆ। ਉਹ ਨਾ ਰਾਤ ਜ਼ਿਆਦਾ ਤਰੇਲ ਜੀ ਪੈ ਗਈ ਸੀਗੀ ਤੇ ਤਰੇਲ ਪੈਣ ਕਰਕੇ ਨਾ ਤੇ ਫਰਸ਼ ਥੋੜਾ ਜਿਹਾ ਤਿਲਕਣਾ ਜਿਹਾ ਹੋ ਗਿਆ ਸੀਗਾ ਤੇ ਪੈਰ ਜਿਹਾ ਫਿਸਲ ਗਿਆ ਸੀ, ਇਸ ਕਰਕੇ ਥੋੜੀ ਜਿਹੀ ਗੁੱਟ ਤੇ ਦਾਬ ਜੀ ਆ ਗਈ। ਤੇ ਗਰਮ ਤੇਲ ਮਾਰ ਲਾਂਗੇ ਇਹਦੇ।
ਗਰਮ ਤੇਲ ਹੀ ਮਾਰਨਾ ਐ ਨਾ, ਤਾਂ ਨਹੀਂ ਮੁੜਦਾ ਹੈ।
ਦੋ ਤਿੰਨ ਵਾਰੀ ਮਲ ਲਾਂਗੇ ਨਾ ਤੇ ਮੁੜ ਕੇ ਗਰਮ ਪੱਟੀ ਵੀ ਪਈ ਆ ਆਪਣੇ।
ਪਈ ਆ?
ਹਾਂ, ਉਹ ਵੀ ਹਾਂ, ਉਹਦੇ ਨਾਲ ਗਰਮੈਸ਼ ਜੀ ਆ ਕੇ ਨਾ ਤੇ ਫਿਰ ਵਧੀਆ ਗੁੱਟ ਤੇਰਾ ਸਹੀ ਹੋ ਜਾਊਗਾ।
ਬੰਨਾਂਗੇ ਹੁਣ ਤਾਂ। ਉਹ ਜਾਣਾ ਮੈਂ ਚਾਹ ਪੀ ਕੇ ਫਿਰ ਆਟਾ ਹੀ ਲਿਆ ਦੂੰਗਾ।
ਹਾਂ, ਆਟਾ ਹੀ ਲਿਆ ਦੇ ਬੇਟਾ ਕੇ ਉਹਨੂੰ ਕਿ ਵਧੀਆ ਸਾਫ਼ ਕਣਕ ਦਾ ਆਟਾ ਹੋਵੇ ਆਖਦੇ, ਉਹਨਾਂ ਨੂੰ ਕਹਿ ਦਿਓ ਅੰਕਲ ਨੂੰ।
ਐਂ ਕਹੂੰਗਾ, ਲੈ ਕੇ ਆਉਣਾ ਮੈਂ ਜਾਣਾ।
ਅਰਪਣ ਬਣਾਈ ਜਾਂਦੀ ਆ ਅਵਨੀਤ ਵਾਸਤੇ ਗਿਫਟ, ਇਹਨੇ ਦੇਣਾ ਸਰਪ੍ਰਾਈਜ਼। ਤੇ ਅੱਜ ਉਹਦਾ ਤੁਹਾਨੂੰ ਪਤਾ ਹੀ, ਤੜਕੇ ਦੱਸ ਹੀ ਦਿੱਤਾ ਸੀ ਵੀ ਅੱਜ ਉਹਦਾ ਹੈਗਾ ਬਰਥਡੇ, ਤੇ ਬਰਥਡੇ ਵਾਸਤੇ ਨਾ ਤੇ ਘਰੇ ਹੀ ਗਿਫਟ ਤਿਆਰ ਕਰੀ ਜਾਂਦੀ ਹੈ। ਇਹਨੇ ਆਪਦੇ ਡੈਡੀ ਤੋਂ ਨਾ, ਹਾਂ, ਇਹਨੇ ਡੈਡੀ ਤੋਂ ਨਾ ਲੈ ਲਏ 20 ਰੁਪਏ। ਕਹਿੰਦੀ ਮੈਂ 20 ਰੁਪਈਆਂ ਦੀ ਨਾ ਚੀਜ਼ ਗਿਫਟ ਕਰਕੇ ਦੇਣੀ ਆ ਅਵਨੀਤ ਨੂੰ। ਹੁਣ ਐ ਨਹੀਂ ਪਤਾ ਵੀ
ਕੋਈ ਸਮਾਨ ਲੈ ਕੇ ਆਣਾ ਮੈਂ।
ਹਾਂ, ਕੋਈ ਚੀਜ਼ ਹੀ ਹੋ ਗਈ ਵੀ ਹੁਣ ਭਾਵੇਂ ਦੀ ਖਾਣ ਵਾਲੀ ਚੀਜ਼ ਲਾ ਲਾ ਤੇ ਭਾਵੇਂ ਦੀ ਕੋਈ ਹੁਣ ਪੈਨ ਵਗੈਰਾ ਲਾ ਲਾ, ਹਨਾ।
ਪੈਨ ਪੂਨ।
ਹੋਰ ਕੀ ਕਿ ਜਦੋਂ ਬਰਥਡੇ ਮਨਾ। ਅੱਛਾ ਠੀਕ। ਇਹਨੂੰ ਅਵਨੀਤ ਸਵਾਰ ਕੇ ਬੰਨ ਲਾ ਗੱਟੇ ਨੂੰ।
ਬੰਨ ਲਾ, ਨਹੀਂ ਤੈਨੂੰ ਸਵਾਰ ਕੇ ਲਾ।
ਉਦਣ ਸਵਾਰ ਕੇ ਨਹੀਂ ਬੰਨਿਆ ਗਿਆ ਸੀ, ਵੈਸੇ ਲੂਜ਼ ਜਿਹਾ ਬੰਨਤਾ ਸੀਗਾ ਮੈਂ ਤਾਂ।
ਉਹ ਵੀ ਖੜਦਾ ਇੱਕ ਮਿੰਟ, ਬੰਨਣ ਵਾਲਾ ਪੁੱਤ ਰੁਕ ਜਾ ਥੱਲੇ।
ਹਾਂ, ਡਿੱਗ ਜੂਗਾ, ਸਵਾਰ ਕੇ ਬੰਨ ਲਾ।
ਇੱਧਰ ਲਿਆ, ਇੱਧਰ ਕਰ। ਹਾਂ, ਸਮਝ ਆ ਗਈ ਗੱਲ? ਹਾਂ, ਮੈਂ ਥੋੜ੍ਹਾ ਬੋਲ ਸਕਦਾ ਹਾਂ ਤੇਰੇ ਆਕੇ ਦੇ। ਆਪਣੀ ਤੂੰ ਬੰਨ, ਇੱਥੋਂ ਬੰਨ, ਥੱਲੋਂ ਮੈਂ ਬੰਨ ਦੂੰ ਆਪੇ। ਇੱਥੋਂ ਬੰਨ। ਪਤਾ ਕੀ ਗੱਲ ਹੈ, ਚਿੱਕੜ ਬਹੁਤ ਆ ਉੱਥੇ ਮੋੜ ਤੇ।
ਹਾਂ, ਸੱਚੀ ਗੱਲ ਹੈ। ਆ ਚੌਂਕ 'ਚ ਤਾਂ ਬਾਹਲਾ ਚਿੱਕੜ ਹੀ ਹੈ।
ਆਪਣਾ ਤੈਨੂੰ ਪਤਾ ਹੀ ਆ। ਹੱਥ ਪਾਸੇ ਕਰੀ ਅਭੀ। ਆਹ ਵਧੀਆ ਯਾਰ, ਰੱਸੀ ਮੋੜ ਕੇ ਲਿਆਵਾਂਗੇ ਨਾਲ ਹੀ।
ਖੋਲ੍ਹਣ ਲੱਗਾ ਮੈਂ ਸੋਚੀ ਕਿਹਨੇ ਬਣਿਆ।
ਤੈਨੂੰ ਵੀ ਉੱਥੇ ਜ਼ਿਆਦਾ ਟਾਈਮ ਲੱਗੂਗਾ।
ਨਹੀਂ, ਮੈਨੂੰ ਨਹੀਂ ਲੱਗਦਾ, ਆਪੇ ਵੇਖ ਲੂਗਾ। ਮੈਂ ਦੂਜੀ ਗੰਢ ਪਾਉਂਗਾ ਇਹਦੇ ਰਿਸ਼ਕ ਨਾਲ ਹੀ, ਉੱਥੇ ਆ ਕੇ ਖੁੱਲ੍ਹ ਜੇ।
ਠੀਕ ਹੈ।
ਇੱਥੋਂ ਟਾਈਟ ਕਰ ਦਿੰਦੇ ਆ। ਬਸ।
ਚਲ ਬਸ।
ਇੱਥੋਂ ਖਿੱਚੂਗਾ, ਚਲੋ ਜੀ। ਸਹੀ ਓਏ, ਖੜ ਜਾ, ਭਾਰਾ ਵੀ ਹੋ ਗਿਆ।
ਇੱਕ ਮਿੰਟ, ਚੱਕ ਕੇ ਤਾਂ ਵੇਖ।
ਚੱਕ ਕੇ ਵੇਖ ਲੈ, ਚੱਕ ਕੇ ਵੇਖ ਲੈ ਕਰਦੇ ਤੈਨੂੰ।
ਚਲੋ ਜੀ।
ਢਿੱਡ ਇਕੱਠਾ ਕਰਾਂਗਾ, ਕੀ ਗੱਲ। ਉਹ ਸਾਈਕਲ ਤੇ ਲਾਈ ਆ, ਉਹ ਲਾ ਚਿੜੀ ਜੀ ਗਾਂਹ ਨੂੰ ਭੱਜਦਾ ਹੈ।
ਤੇਰੇ ਡੈਡੀ ਨੇ ਲਿਆਂਦੇ ਆ ਅੱਜ ਸਮੋਸੇ ਤੇ ਪਕੌੜੇ ਲਿਆਂਦੇ ਸੀ।
ਹਾਂ, ਪਕੌੜੇ ਵੀ ਆ।
ਹਾਂ, ਪਕੌੜੇ ਲਿਆਂਦੇ ਆ ਤੇ ਇੱਕ ਸਮੋਸੇ ਲਿਆਂਦੇ ਆ। ਤੇ ਅੱਜ ਤੁਹਾਨੂੰ ਦੱਸਿਆ ਸੀਗਾ ਵੀ ਅਵਨੀਤ ਦਾ ਹੈਗਾ ਬਰਥਡੇ, ਤੇ ਇਹ ਕਹਿੰਦੇ ਨਾ ਹੀ ਤਾਂ ਅਸੀਂ ਪੇਸਟਰੀਆਂ ਖਾਣੀਆਂ ਤੇ ਨਾ ਹੀ ਖਾਣੇ ਆ ਕੇਕ ਅਸੀਂ, ਤੇ ਕਹਿੰਦੇ ਸਾਨੂੰ ਤਾਂ ਨਾ ਕੋਈ ਕਰਾਰੀ ਚੀਜ਼ ਲਿਆ ਦਿਓ, ਤੇ ਫਿਰ ਤਾਂ ਕਰਕੇ ਅਸੀਂ ਪਕੌੜੇ ਤੇ ਸਮੋਸੇ ਲਿਆ ਕੇ ਦਿੱਤੇ ਆ।
ਆ ਲੈ, ਭੈਣ ਜੀ ਆ ਗਈ ਗਿਫਟ ਦੇਣ ਵਾਸਤੇ। ਗਿਫਟ ਅਭੀ ਖੋਲ੍ਹ ਕੇ ਬੇਟਾ, ਵੇਖੀਂ ਕੀ ਹੈ।
ਪਤਾ ਮੈਨੂੰ ਵੀ ਨਹੀਂ ਕਿ ਕਿਹੜੀ ਕਿਹੜੀ ਦੁਕਾਨ ਤੋਂ ਆ।
ਹਾਂ, ਦਿਖਾਉਂਦੀ ਨਹੀਂ, ਤੜਕੇ ਦੀ ਕਰੀ ਜਾਂਦੀ ਆ। ਇਹ ਖੜ ਜਾ ਇੱਕ ਮਿੰਟ।
ਪਹਿਲਾਂ ਨਾ ਤੁਸੀਂ ਇਹਦਾ ਗਿਫਟ ਹੀ ਵੇਖ ਲਓ।
ਗਿਫਟ ਹੀ।
ਚਾਕਲੇਟ।
ਇੱਕ ਮਿੰਟ।
ਕੀ ਲਿਆਂਦਾ?
ਇਹ ਕੀ ਲਿਖਿਆ?
ਮੈਂ ਤਾਂ ਕਿਤੇ ਮੋਮਬੱਤੀਆਂ ਵਿੱਚ। ਅੱਛਾ।
Thank you ਬੋਲ ਵਿਚਾਰੀ।
Thank you ਬੋਲ ਤਾਂ ਦਿੱਤਾ, ਮੈਂ ਕਿਹਾ thank you.
ਅੱਛਾ।
ਆ ਕੀ ਆ ਵੀ?
ਮੇਰੀ ਤਿਤਲੀ ਸੱਤੀ।
ਪ੍ਰਮਾਤਮਾ ਜੋੜੀ ਨੂੰ ਸਹੀ ਸਲਾਮਤ ਰੱਖੇ।
ਵਾਹ। ਇੱਕ ਮਿੰਟ, ਚੰਗੀ ਤਰ੍ਹਾਂ ਖੋਲ ਦੇ, ਚੰਗੀ ਤਰ੍ਹਾਂ, ਇੱਕ ਮਿੰਟ।
ਐ ਨਹੀਂ, ਹਾਂ, ਐ ਨਹੀਂ, ਐ ਫੜ ਕੇ।
ਖੋਲੀ, ਖੋਲੀ, ਕੀ ਲਿਖਿਆ?
Happy birthday, my dear brother.
ਹਾਂ, ਠੀਕ ਹੈ। ਚਲ ਕੋਈ ਨਹੀਂ, ਵਧੀਆ।
ਵਾਹ, ਚਾਕਲੇਟ।
ਚਾਕਲੇਟ ਆ ਨਾ, ਛੋਟੀਆਂ ਛੋਟੀਆਂ ਚੀਜ਼ਾਂ ਪਾਈ ਫਿਰਦੀ ਵਿੱਚ। ਇਹਨੇ ਨਾ ਕੱਲ੍ਹ ਮੇਰੇ ਤੋਂ 20 ਰੁਪਏ ਲਏ ਸੀ, ਮੈਨੂੰ ਕਹਿੰਦਾ ਡੈਡੀ ਅਖੇ 20 ਰੁਪਏ ਦੇ ਦੇਗਾ। ਮੈਂ ਹਾਂ, ਵੱਡੀ ਵੀ ਆ।
ਨਹੀਂ ਨਹੀਂ, ਛੋਟੀ ਨਹੀਂ ਗੀ, ਵੱਡੀ ਵੀ ਆ।
ਉਹ ਤੇਰੀ ਨੂੰ।
ਇੱਕ ਸੋਨੇ ਦਾ ਸਿੱਕਾ।
ਚਾਕਲੇਟ ਹੀ, ਚਾਕਲੇਟ ਹੀ ਇਕੱਠੇ ਕਰ ਲਏ ਸਾਰੇ।
ਇੱਧਰ ਬਹਿ ਜਾ।
ਖੜ ਜਾ, ਪਹਿਲਾਂ ਮੈਂ ਸਮੋਸੇ ਖਾ ਲਏ, ਪਰ ਮਿੱਠਾ।
ਖਾਓ, ਖਾਓ, ਖਾ ਲਓ ਬਈ, ਖਾਓ, ਹੋਰ ਖਾਣ ਵਾਸਤੇ ਲਿਆਂਦੇ ਆ। ਭਰਾਵਾ, ਪਰਮਾਤਮਾ ਲੰਮੀ ਸਾਰੀ ਉਮਰ ਕਰੇ ਤੁਹਾਡੀ।
ਆਇਆ ਨਹੀਂ ਬਾਈ।
ਇੱਕ ਮਿੰਟ। ਹਾਂਜੀ ਦੋਸਤੋ, ਇਹ ਖਾਣੇ ਬਸ ਸਮੋਸੇ।
ਤੇ ਇਹਨਾਂ ਗੁਰਦੁਆਰੇ ਵੀ ਮੱਥਾ ਟੇਕ ਕੇ ਆਂਦਾ ਸੀਗਾ ਤੇ ਉਹ ਅਸੀਂ ਥੋੜਾ ਸ਼ਾਰਟ ਲਿਆ ਨਹੀਂਗਾ, ਤੇ ਹੁਣੇ ਟੇਕ ਕੇ ਆਏ, ਥੋੜਾ ਟਾਈਮ ਹੋਇਆ ਤੇ ਨਾਲੇ ਲੇਟ ਹੋ ਗਏ ਸੀਗੇ ਕਿਉਂਕਿ ਇਹ ਫਿਰ ਸ਼ਾਮ ਨੂੰ ਕੰਮ ਤੋਂ ਲੇਟ ਹੀ ਆਏ ਹੈਗੇ, ਇਸ ਕਰਕੇ ਫਿਰ ਸਮਾਨ ਵੀ ਲੇਟ ਲਿਆਂਦਾ ਤੇ ਫਿਰ ਗੁਰਦੁਆਰੇ ਵੀ ਲੇਟ ਹੀ ਜਾਇਆ ਗਿਆ।
ਥੋੜਾ ਲੇਟ ਹੋ ਗਏ ਸੀ ਨਾ।
ਤੇ ਮੱਥਾ ਟੇਕ ਆਂਦਾ ਸੀਗਾ, ਪਰ ਉਦੋਂ ਆਪਣਾ ਵਲੌਗ ਬਣਾਇਆ ਨਹੀਂ ਗਿਆ ਹੈਗਾ। ਤੇ ਵਧੀਆ ਨਾਲੇ ਪ੍ਰਸ਼ਾਦ ਚੜ੍ਹਾਇਆ ਜਾਂਦਾ ਹੈਗਾ ਤੇ ਨਾਲੇ ਮੱਥਾ ਟੇਕ ਆਂਦਾ।
ਚਲੋ ਬਈ, ਸਟਾਰਟ ਕਰੋ ਖਾਣਾ ਫਿਰ।
ਹਾਂਜੀ, ਆਹ ਸਮੋਸੇ ਲਿਆਂਦੇ ਆ ਤੇ ਆਹ ਲਿਆਂਦੇ ਥੋੜੇ ਜਿਹੇ ਆਪਣੇ ਪਕੌੜੇ ਤੇ ਆਹ ਹੈਗੀ ਆ ਹਰੀ ਚਟਨੀ ਤੇ ਆਹ ਹੈਗੀ ਆ, ਇਹ ਮਿੱਠੀ ਚਟਨੀ ਹੁੰਦੀ?
ਆ ਗਈ ਹੈ, ਹਾਂ, ਮਿੱਠੀ ਚਟਨੀ ਹੈ ਇਹ।
ਠੀਕ ਆ, ਆਹ ਹੈਗੀ ਇੱਕ ਕੌਲੀ ਸਾਰੇ ਕੱਢ ਲੈਣੇ ਆ ਨਾ।
ਹਾਂ, ਸਾਰੇ ਬਾਈ ਇਹ ਚ ਕੌਲੀ ਚ ਕੱਢ ਦੇ।
ਖਾਣੀ ਹੋਊਗੀ ਸਾਰੇ ਖਾ ਹਾਂਜੀ, ਤੇ ਹੁਣ ਅਸੀਂ ਖਾਣੇ ਆ ਸਮੋਸੇ।
ਅਸੀਂ ਖਾਂਦੇ ਆ, ਤੁਸੀਂ ਬਾਅਦ ਚੋਂ ਆਇਓ।
ਵਧੀਆ ਬਣਾਏ ਆ ਨਾ ਸਮੋਸੇ, ਸਮੋਸੇ ਤਾਂ ਵਧੀਆ ਬਣਾਉਂਦੇ ਆ।
ਅਸੀਂ ਖਾ ਲਏ ਆ ਤੇ ਸਮੋਸੇ ਬਹੁਤ ਜ਼ਿਆਦਾ ਸਵਾਦ ਸੀਗੇ, ਪਕੌੜੇ ਵੀ ਬਹੁਤ ਜ਼ਿਆਦਾ ਸਵਾਦ ਸੀਗੇ। ਤੇ ਹੁਣ ਆਪਾਂ ਇੱਥੇ ਕਰਦੇ ਹਾਂ ਵਲੌਗ the and. Vlog ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਆਪਾਂ ਨੈਕਸਟ ਵਲੌਗ 'ਚ।
ਬਾਏ।